ਜਿਹੜਾ ਸਾਡਾ 68 ਕਿਲੋ ਅਫੀਮ ਰਿਕਵਰੀ ਵਾਲਾ ਕੇਸ ਸੀ ਉਹ ਚਿਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਉਹਦੀ ਪ੍ਰੋਪਰ ਬੈਕਵਰਡ ਲਿੰਕ ਅ ਸਟੈਬਲਿਸ਼ ਕਰਦੇ ਹੋਏ ਫਾਜ਼ਿਲਕਾ ਪੁਲਿਸ ਦੀ ਟੀਮ ਝਾਰਖੰਡ ਗਈ ਸੀ ਤੇ ਉਹਨੂੰ ਉੱਥੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਜਿੱਥੇ ਜਦੋਂ ਜਿਹੜਾ 68 ਕਿਲੋ ਦਾ ਸੋਰਸ ਸੀ ਬੰਦਾ ਦਾ ਨੇਮ ਆਫ ਕਮਲ ਸਿੰਘ ਪ੍ਰੈਜ਼ੀਡੈਂਟ ਆਫ ਗੁੰਮਲਾ ਝਾਰਖੰਡ ਉਹਨੂੰ ਅਸੀਂ ਰਾਉਂਡ ਅਪ ਕਰਕੇ ਇੱਥੇ ਲੈ ਕੇ ਆਏ ਨੇ ਤੇ ਉਹਨੂੰ ਪ੍ਰੋਪਰ ਟ੍ਰਾਂਸਫਰ ਰਿਮਾਂਡ ਤੇ ਲੈ ਕੇ ਅਸੀਂ ਇੱਥੇ ਪਹੁੰਚੇ ਨੇ ਤੇ ਅੱਗੇ ਉਹਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਹੈ ਇਹ ਜਿਹੜਾ ਜਿੰਨਾ ਵੀ ਕਨਸਾਈਨਮੈਂਟ ਸੀ 60 ਕਿਲੋ ਦਾ ਇਹ ਜਿੰਨ ਬੰਦਿਆਂ ਤੋਂ ਰਿਕਵਰ ਹੋਆ ਉਹਦਾ ਮੇਨ ਸੋਰਸ ਇਹ ਕਮਲਖਾਨੀ ਸੀ ਗੱਡੀਆਂ ਉੱਤੇ ਜਾਂਦੀ ਸੀ ਤੇ ਉਹ ਚ ਸਮਾਨ ਲੋਡ ਕਰਕੇ ਇੱਥੇ ਪੰਜਾਬ ਵੱਲ ਭੇਜਦਾ ਸੀ ਸੋ ਬਿਗ ਫਿਸ਼ ਨੂੰ ਅਰੈਸਟ ਕਰਨ ਚ ਤੇ ਇੱਕ ਮੈਟੀਕੁਲਸ ਇਨਵੈਸਟੀਗੇਸ਼ਨ ਕਰਦੇ ਹੋਏ ਫਾਜ਼ਿਲਕਾ ਪੁਲਿਸ Jharkhand ਸੇ ਮੇਨ ਮਾਸਟਰਮਾਈਂਡ ਨੂੰ ਫੜ ਕੇ ਇੱਥੇ ਫਾਜ਼ਿਲਕਾ ਲੈ ਕੇ ਆਈਏ ਅੱਗੇ ਇਹਦੇ ਵੱਲੋਂ ਜਿਹੜੇ ਵੀ ਡਿਸਕਲੋਜ਼ਰਸ ਹੋਣਗੇ ਔਰ ਉਹਦੇ ਰਿਗਾਰਡਿੰਗ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਇਹਨਾਂ ਦੀ ਜਿਹੜੇ ਜਿਹੜੇ ਬੰਦੇ ਨਹੀਂ ਵੀ ਇਹਦੇ ਵਿੱਚ ਸੰਸ਼ਮੂਲੀਅਤ ਆਂਦੀ ਹੈ ਉਹਦੇ ਸਾਰੇ ਐਸੈਟਸ ਆਪਾਂ ਫ੍ਰੀਜ਼ ਕਰਾਂਗੇ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਟ ਕਰਾਂਗੇ। ਫ੍ਰੀਜ਼ ਦੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ ਤੇ ਉੱਥੇ ਜਾ ਕੇ ਬੰਦੇ ਨੂੰ ਆਈਡੈਂਟੀਫਾਈ ਕਰਨਾ, ਲੋਕੇਟ ਕਰਨਾ ਔਰ ਫੜ ਕੇ ਲੈ ਕੇ ਆਨਾ ਇਹ ਇੱਕ ਬਹੁਤ ਵੱਡੀ ਮੈਮੰਦੀ ਹੈ ਕਿ ਕਾਮਯਾਬੀ ਹੈ ਸਾਡੀ ਟੀਮ ਦੀ। ਮੈਡਮ ਇਹ ਆਦੀ ਖੁਦ ਹੀ ਖੇਤੀ ਕਰਦਾ ਸੀ ਉੱਥੇ ਜਿਹੜੀ ਸਮਗਰੀ ਸੀ ਏਟ ਟੂ ਬੀ ਵੈਰੀਫਾਈਡ ਜੀ ਬਟ ਯੈਸ ਇਹ ਵੀ ਪ੍ਰਾਪਰਟੀਆਂ ਸੀਗੀ ਉੱਥੇ। ਔਰ ਉਹ ਐਸ ਆਈ ਸੈਡ ਕੀ ਪ੍ਰੋਪਰ ਆਇਡੈਂਟੀਫਾਈ ਕਰਕੇ ਰੈਵਨਿਊ ਰਿਕਾਰਡਸ ਲੈ ਕੇ ਅਸੀਂ ਅੱਗੇ ਕਾਰਵਾਈ ਕਰਾਂਗੇ ਅੱਗੇ ਜਿਸ ਵੀ ਬੰਦੇ ਦਾ ਪੰਜਾਬ ਚ ਰੋਲ ਆਊਗਾ ਜਿਹੜੇ ਇਹਨਾਂ ਕੋਲੋਂ ਸਮਾਨ ਲੈਂਦੇ ਸੀ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਵੀਲ ਪੁੱਟ ਦਬੇ ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਜਿਹਨੂੰ ਕ੍ਰੈਕ ਕੀਤਾ ਵੀਖੀਏ ਇਹ ਇੱਕ ਨੈਟਵਰਕ ਕ੍ਰੈਕ ਹੀ ਕੀਤਾ ਹੈ ਫਜ਼ਿਲਕਾ ਪੁਲਿਸ ਨੇ ਕਿਉਂਕਿ ਇੰਨੀ ਵੱਡੀ ਇਹ ਰਿਕਵਰੀ ਹੈ ਮੈਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ 10 ਸਾਲਾਂ ਦੀ ਸਭ ਤੋਂ ਵੱਡੀ ਰਿਕਵਰੀ ਹੈ ਸੋ ਮੇਨ ਮਾਸਟਰਮਾਈਂਡ ਤੱਕ ਸੋਰਸ ਤੱਕ ਪਹੁੰਚ ਕੇ ਅਸੀਂ ਇਹਨੂੰ ਐਂਡ ਟੂ ਐਂਡ ਕ੍ਰੈਕ ਕੀਤਾ ਹੈ ਜੀ ਥੈਂਕ ਯੂ